ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਮਹਾਂਪੁਰਖਾਂ ਦੀ ਅੱਜ ਤਸਵੀਰ ਫੇਸਬੁੱਕ ਤੋਂ ਮਿਲੀ। ਇੱਕ ਦਾ ਨਾਮ ਹੈਗਾ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਦੂਜਿਆਂ ਦਾ ਨਾਮ ਹੈਗਾ ਨਰਿੰਦਰ ਸਿੰਘ ਇੰਗਲੈਂਡ ਵਾਲੇ। ਤੇ ਇਹ ਪੱਗਵੱਟ ਭਰਾ ਵੀ ਹੋ ਸਕਦੇ ਨੇ, ਦੋਸਤ, ਮਿੱਤਰ। ਚਲੋ, ਮੈਂ ਤਾਂ ਗੱਲ ਇਹ ਕਰਨੀ ਹੈ ਵੀ ਇਹ ਉਹ ਲੋਕ ਨੇ ਜਿਹੜੇ ਕਹਿੰਦੇ ਸੀ ਅਸੀਂ ਨਾਨਕ ਦੇ ਯਾਰ ਹਾਂ। ਯਾਰ ਸ਼ਬਦ ਬਾਣੀ ਵਿੱਚ ਦੋ ਪ੍ਰਕਾਰ ਦਾ ਵਰਤਿਆ ਗਿਆ ਹੈ, ਯਾਨੀ ਕਿ ਦੋ ਬਣਤਰ ਹੈਗੀ ਹੈ। ਇੱਕ ਜਈਏ ਨੂੰ ਕੰਨਾ ਰਾਰਾ, ਇੱਕ ਜੱਜੇ ਨੂੰ ਕੰਨਾ ਰਾਰਾ। ਹੁਣ ਜਿਹੜੇ ਸਾਡੇ ਬਹੁਤੇ ਗਹਿਰਾਈ ਵਿੱਚ ਗੱਲਾਂ ਕਰਨ ਵਾਲੇ ਵਿਦਵਾਨ ਨੇ, ਉਹ ਕਹਿੰਦੇ ਜਿਹੜਾ ਜਈਏ ਨਾਲ ਯਾਰ ਸ਼ਬਦ ਆਉਂਦਾ, ਉਹਦੇ ਅਰਥ ਨੇ ਕਿ ਰੱਬ ਦਾ ਯਾਰ, ਪਰਮਾਤਮਾ ਦਾ ਯਾਰ। ਤੇ ਜਿੱਥੇ ਯਾਰ ਸ਼ਬਦ ਜਈਏ ਨਾਲ ਆਉਂਦਾ ਹੈ, ਤੇ ਉੱਥੇ ਕਹਿੰਦੇ ਇਸ਼ਕ ਮਜਾਜੀ ਜਾਂ ਆਮ ਕਿਸੇ ਦੀ ਮੁਹੱਬਤ, ਕਿਸੇ ਸੱਜਣ ਮਿੱਤਰ ਦੀ ਗੱਲ ਕੀਤੀ ਹੈ। ਸੌਖਾ ਸਮਝਣ ਲਈ ਇਹ ਹੈ। ਤੇ ਇਹਨਾਂ ਨੇ ਜਦੋਂ ਵੀ ਕਿਤੇ ਆਪਣੇ ਦੀਵਾਨਾਂ ਵਿੱਚ ਕਿਹਾ, ਅਸੀਂ ਨਾਨਕ ਦੇ ਯਾਰ ਹਾਂ, ਜਈਏ ਵਾਲੇ, ਕੀਰਤਨ ਦੇ ਵਿੱਚ ਵੀ। ਤੇ ਇਹ ਜਿਹੜੇ ਨਰਿੰਦਰ ਸਿੰਘ ਖਾਲਸਾ ਨੇ, ਸ਼ਾਇਦ ਇਹ ਤਾਂ ਇੰਗਲਿਸ਼ ਦੇ ਮਾਹਰ ਨੇ, ਤੇ ਇਹਨਾਂ ਦੇ ਹੱਥਾਂ ਵਿੱਚ ਪਹਿਲਾਂ ਕਦੇ ਸ਼੍ਰੀ ਸਾਹਿਬ ਹੁੰਦੇ ਸੀ। ਜਿਹੜੀ ਅੱਜ ਮੈਨੂੰ ਫੋਟੋ ਮਿਲੀ ਹੈ, ਉਹਦੇ ਵਿੱਚ ਦੋਨਾਂ ਦੇ ਸ਼੍ਰੀ ਸਾਹਿਬ ਫੜੇ ਹੋਏ ਨੇ, 2.5-3 ਫੁੱਟ ਦੀ ਸ਼੍ਰੀ ਸਾਹਿਬ। ਤੇ ਬਾਅਦ ਵਿੱਚ ਇਹਨਾਂ ਦੇ ਹੱਥਾਂ ਵਿੱਚ ਖੂੰਡੀਆਂ ਆਈਆਂ, ਜਿਹੜੀਆਂ ਖੂੰਡੀਆਂ ਈਸਰ ਸਿੰਘ ਰਾੜੇ ਵਾਲੇ ਦੇ ਹੱਥਾਂ ਵਿੱਚ ਹੁੰਦੀਆਂ ਸੀ। ਤੇ ਸੁੱਖ ਨਾਲ ਹੁਣ ਇਹਨਾਂ ਦੇ ਹੱਥਾਂ ਵਿੱਚ ਜਿਹੜੀਆਂ ਤਸਵੀਰਾਂ ਨੂੰ ਇਹ ਭੰਡਦੇ ਹੁੰਦੇ ਸੀ, ਇਹ ਨਕਲੀ ਤਸਵੀਰਾਂ ਨੇ। ਗੁਰ ਕੀ ਮੂਰਤ ਮਨ ਮੈਂ ਧਿਆਨ, ਗੁਰ ਕਾ ਸ਼ਬਦ ਮੰਤਰ ਮਨ ਮਾਨ। ਅਸਲ ਤਸਵੀਰ ਸ਼ਬਦ ਹੈ। ਇਹ ਕਥਾ ਵੀ ਕਰਦੇ ਆ। ਤੇ ਹੁਣ ਇਹਨਾਂ ਦੇ ਹੱਥਾਂ ਵਿੱਚ ਇਹ ਤਸਵੀਰਾਂ ਨੇ ਜਿਨ੍ਹਾਂ ਨੂੰ ਪਹਿਲਾਂ ਭੰਡਦੇ ਹੁੰਦੇ ਸੀ। ਤੇ ਅੱਜ ਦਾ ਜਿਹੜਾ ਮੇਰਾ ਵਿਸ਼ਾ ਹੈਗਾ, ਇਹਨਾਂ ਪ੍ਰਤੀ ਕੋਈ ਟੀਕਾ ਟਿੱਪਣੀ ਨਹੀਂ ਕਰਨੀ। ਬਥੇਰੇ ਆਏ, ਬਥੇਰੇ ਜਾਣਗੇ। ਇਹ ਦੁਨੀਆ ਮੁਸਾਫਰਖਾਨਾ ਹੈਗਾ। ਬੜੇ ਫਕੀਰ ਇੱਥੇ ਰਹਿਬਰ, ਸਾਡੇ ਗੁਰੂ ਸਾਹਿਬਾਨ, ਭਗਤ ਬਹੁਤ ਆਏ ਨੇ, ਜਿਨ੍ਹਾਂ ਨੂੰ ਅਦਬ ਸਲਾਮ ਦੁਨੀਆ ਨੇ ਕਿਹਾ, ਨਮਸਕਾਰ ਕੀਤੀ, ਉਹਨਾਂ ਦੇ ਸਿਧਾਂਤਾਂ ਨੂੰ ਮੰਨਿਆ। ਪਰ ਦੀਵਾਨ ਲੱਗਦੇ ਨੇ ਇਹਨਾਂ ਦੇ। ਮੈਨੂੰ ਗੱਲ ਜਿਹੜੀ ਚੇਤੇ ਆਈ ਹੈ ਨਾ, ਇਹਨਾਂ ਦੇ ਪ੍ਰਚਾਰ ਤੇ ਕੋਈ ਸ਼ੱਕ ਨਹੀਂ ਕਰਨਾ ਸੀ। ਬਸ ਇੰਨੀ ਗੱਲ ਕਹਿਣੀ ਹੈ ਵੀ ਜਿਹੜੀਆਂ ਨਕਲੀ ਤਸਵੀਰਾਂ ਨੂੰ ਭੰਡਦੇ ਹੁੰਦੇ ਸੀ, ਅੱਜ ਉਹਨਾਂ ਤਸਵੀਰਾਂ ਨਾਲ ਮਹਿਮਾਨ ਨਿਵਾਜੀ, ਦੂਜੇ ਦਾ ਸਨਮਾਨ ਕਰਨ ਵੇਲੇ ਉਹ ਤਸਵੀਰਾਂ ਭੇਟ ਕਰਦੇ ਆ। ਮੈਂ ਜਿਹੜੀ ਗੱਲ ਕਹਿਣੀ ਹੈ, ਉਹ ਇਹ ਕਹਿਣੀ ਹੈ, ਮੈਨੂੰ ਇਹ ਰੜਕੀ ਥੋੜ੍ਹੀ ਜਿਹੀ। ਕਿਉਂ ਰੜਕੀ? ਇਹ ਜਿਹੜਾ ਨਰਿੰਦਰ ਸਿੰਘ ਹੈ ਨਾ ਇੰਗਲੈਂਡ ਵਾਲਾ, ਇਹਨੇ ਮਾਫੀ ਮੰਗੀ ਤੇ ਇਹਨੂੰ ਸੇਵਾ ਲਾਈ ਭਾਂਡੇ ਮਾਂਜਣ ਦੀ, ਪਾਠ ਕਰਨ ਦੀ, ਜਫਰਨਾਮੇ ਦਾ ਪਾਠ ਕਰਨ ਦੀ, ਪ੍ਰਸਾਦ ਕਰਾਉਣ ਦੀ। ਇਹਨੇ ਕੋਈ ਗਲਤੀ ਕੀਤੀ ਸੀ? ਤੇ ਜਿਹੜੇ ਭਾਈ ਸਾਹਿਬ ਢੱਡਰੀਆਂ ਵਾਲੇ ਨੇ, ਸਤਿਕਾਰ ਕਰੀਏ, ਫਿਰ ਨਹੀਂ ਫਿਰ ਜਿਹੜੇ ਚਾਹਵਾਨ ਹੁੰਦੇ ਨੇ, ਉਹ ਫਿਰ ਥੋੜ੍ਹਾ ਜਿਹਾ ਬੁੜਕਦੇ ਹੁੰਦੇ ਆ। ਪੌਪਕੌਰਨ ਦੇਖਿਆ ਤੁਸੀਂ? ਮੱਕੀ ਮਹਿੰਗੀ ਹੁੰਦੀ ਆ ਤੇ ਉਹ ਫਰਾਈ ਪੈਨ ਦੇ ਵਿੱਚ ਤੁਸੀਂ ਪਾਉਣੀ ਆ ਨਾ, ਉਹ ਪੌਪਕੌਰਨ ਬਣਾਉਣ ਵਾਸਤੇ ਮਾੜਾ ਜਿਹਾ ਤੇਲ ਪਾ ਕੇ, ਮਾੜਾ ਜਿਹਾ ਲੂਣ ਪਾ ਕੇ, ਢੱਕਣ ਦੇ ਕੇ ਢੱਕਣਾ ਪੈਂਦਾ ਉਹਨੂੰ। ਤੇ ਜੇ ਨਾ ਢੱਕੋਗੇ, ਫਿਰ ਇੱਕ ਵੀ ਦਾਣਾ ਫਰਾਈ ਪੈਨ ਦੇ ਵਿੱਚ ਨਹੀਂ ਰਹਿੰਦਾ, ਸਾਰੇ ਬਾਹਰ, ਫਰਾਈ ਪੈਨ ਖਾਲੀ। ਉਦਾਂ ਹੀ ਬੁੜਕਦੇ ਨੇ ਫਿਰ। ਜੇ ਕਹਿ ਦਈਏ ਵੀ ਢੱਡਰੀਆਂ ਵਾਲਾ ਫਲਾਨਾ ਢਿਮਕਾ, ਫਿਰ ਬੁੜਕਦੇ ਹੁੰਦੇ ਆ। ਇਸ ਕਰਕੇ ਭਾਈ ਸਾਹਿਬ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ। ਗੱਲ ਟਿਕਾ ਕੇ ਕਰਨ ਲੱਗਾ ਤੇ ਟਿਕਾ ਕੇ ਸੁਣਿਓ ਵੀ ਜਦੋਂ ਤਾਂ ਇਹ ਨਰਿੰਦਰ ਸਿੰਘ ਖਾਲਸਾ ਮਾਫੀ ਮੰਗਦਾ ਹੈ ਵੀ ਮੇਰੇ ਕੋਲੋਂ ਗਲਤੀ ਹੋ ਗਈ, ਉਦੋਂ ਸਜ਼ਾ ਸੁਣਾਈ ਜਾਂਦੀ ਹੈ ਭਾਂਡੇ ਮਾਂਜਣ ਦੀ, ਜੋੜੇ ਝਾੜਨ ਦੀ, ਪਾਠ ਕਰਨ ਦੀ, ਪ੍ਰਸਾਦ ਕਰਾਉਣ ਦੀ, ਸ਼ਾਇਦ ਜਫਰਨਾਮੇ ਦਾ ਪਾਠ ਕਰਨ ਦੀ। ਤੇ ਜਦੋਂ ਢੱਡਰੀਆਂ ਵਾਲੇ ਕਹਿੰਦੇ ਮੇਰੇ ਕੋਲੋਂ ਜਾਣੇ ਅਣਜਾਣੇ ਵਿੱਚ ਗਲਤੀਆਂ ਹੋ ਗਈਆਂ, ਮੈਂ ਮਾਫੀ ਚਾਹੁੰਦਾ ਹਾਂ, ਤੇ ਉਦੋਂ ਢੱਡਰੀਆਂ ਵਾਲੇ ਨੇ ਸੇਵਾ ਕਿਹੜੀ ਲਾਈ ਸੀ? ਅਕਾਲ ਤਖਤ ਉਹੀ ਹੈ, ਉਹੀ ਜਥੇਦਾਰ ਨੇ। ਇਹ ਦੂਹਰਾ ਮਾਪਦੰਡ ਇਹਨੂੰ ਕਿਹਾ ਜਾਂਦਾ ਹੈ ਵੀ ਇਹ ਕਿਉਂ ਹੈ ਭਾਈ? ਜਥੇਦਾਰ ਦੱਸਣ ਜਾਂ ਢੱਡਰੀਆਂ ਵਾਲੇ ਦੱਸਣ ਵੀ ਸਾਡਾ ਨਰਿੰਦਰ ਚੇਲਾ ਸੀ, ਉਹਨੂੰ ਸਜ਼ਾ ਲੱਗੀ, ਗਲਤੀ ਕੀ ਕੀਤੀ ਸੀ? ਵੀ ਮੈਂ ਬਹੁਤ ਕੁਝ ਬੋਲਿਆ ਜਾਣੇ ਅਣਜਾਣੇ ਵਿੱਚ, ਤੇ ਢੱਡਰੀਆਂ ਵਾਲੇ ਨੂੰ ਸਜ਼ਾ ਨਹੀਂ ਲਾਈ। ਇਹ ਤਾਂ ਜਿਹੜੇ ਤਖਤਾਂ ਦੇ ਪੰਜ ਜਥੇਦਾਰ ਨੇ, ਉਹ ਦੱਸਣ ਵੀ ਨਰਿੰਦਰ ਸਿੰਘ ਨੂੰ ਸਜ਼ਾ ਲਾਤੀ, ਢੱਡਰੀਆਂ ਵਾਲੇ ਨੇ ਮਾਫੀ ਮੰਗ ਲਈ, ਕੋਈ ਸਜ਼ਾ ਲਾਈ ਨਹੀਂ, ਸੇਵਾ ਨਹੀਂ ਲਾਈ, ਵੀ ਉਹਦੇ ਨਾਲ ਕੀ ਸੰਬੰਧ, ਕਿੰਨੀ ਕੁ ਨੇੜਤਾ, ਇਹ ਦੱਸਿਓ ਜੀ। ਕਿਉਂਕਿ ਤੁਸੀਂ ਇੱਕ ਪੰਗਤ ਇੱਕ ਸੰਗਤ ਉਦਾਹਰਨਾਂ ਕਿਤੇ ਲਿਆਉਂਦੇ ਹੋ?
ਇੱਕੋ ਹੀ ਸ਼ਬਦ ਹੈ, ਇੱਕੋ ਹੀ ਗੁਰੂ ਹੈ, ਇੱਕੋ ਹੀ ਵਿਚਾਰਧਾਰਾ ਹੈ, ਇੱਕੋ ਹੀ ਸਿਧਾਂਤ ਹੈ, ਇਹ ਕਹਿੰਦੇ ਹੁੰਦੇ ਹੋ। ਹੁਣ ਢੱਡਰੀਆਂ ਵਾਲਾ ਗੁਰੂ ਹੈ ਜਾਂ ਨਰਿੰਦਰ ਸਿੰਘ ਖਾਲਸਾ ਚੇਲਾ ਹੈ, ਵੱਡਾ ਛੋਟਾ ਕੌਣ ਇਹਨਾਂ ਵਿੱਚ? ਢੱਡਰੀਆਂ ਵਾਲੇ ਲਈ ਸਿਧਾਂਤ ਹੋਰ ਨੇ, ਫਰਮਾਨ ਹੋਰ ਨੇ, ਨਰਿੰਦਰ ਲਈ ਹੋਰ ਨੇ। ਮੈਂ ਕੋਈ ਇੱਥੇ ਨਿੰਦਿਆ ਚੁਗਲੀ ਨਹੀਂ ਕੀਤੀ। ਮੇਰੇ ਸਾਹਮਣੇ ਕੁਦਰਤੀ ਇਹ ਪੋਸਟ ਆ ਗਈ ਅੱਜ, ਦੋਨਾਂ ਦੇ ਹੱਥਾਂ ਵਿੱਚ ਕਿਰਪਾਨਾਂ ਫੜੀਆਂ ਨੇ ਤੇ ਫਿਰ ਇਧਰੋਂ ਉਧਰੋਂ ਮਟੀਰੀਅਲ ਇਕੱਠਾ ਥੋੜ੍ਹਾ ਜਿਹਾ ਕਰਨਾ ਪੈਂਦਾ ਵੀ ਅੱਗੇ ਪਿੱਛੇ ਜਾਈਏ ਭਾਈ ਕੀ ਹੋਇਆ ਸੀ। ਹੁਣ ਜਿਹੜੇ ਪੌਪਕਾਰਨ ਦੇ ਦਾਣਿਆਂ ਵਾਂਗੂ ਬੁੜਕਦੇ ਹੁੰਦੇ ਨੇ, ਉਹ ਵੀ ਦੱਸ ਦੇਣ ਵੀ ਇਹ ਅਕਾਲ ਤਖਤ ਉਹੀ ਹੈ ਜਿਹਦੇ ਢੱਡਰੀਆਂ ਵਾਲਾ ਕਹਿੰਦਾ ਸੀ ਮੇਰੇ ਕੋਲੋਂ ਜਾਣੇ ਅਣਜਾਣੇ ਵਿੱਚ ਗਲਤੀਆਂ ਹੋ ਗਈਆਂ, ਮੈਂ ਮਾਫੀ ਚਾਹੁੰਦਾ। ਉਹਨੂੰ ਸਜ਼ਾ ਕਿਹੜੀ ਲੱਗੀ ਸੀ ਉੱਥੇ? ਕਿੰਨੇ ਕੁ ਭਾਂਡੇ ਮਾਂਜੇ ਸੀ, ਇਹ ਦੱਸ ਦਿਓ। ਤੇ ਨਰਿੰਦਰ ਸਿੰਘ ਨੂੰ ਸਜ਼ਾ ਲੱਗੀ, ਉਹ ਭਾਂਡੇ ਮਾਂਜ ਕੇ ਆਏ। ਇਹ ਤੋਂ ਵੱਧ ਘੱਟ ਬੋਲਣ ਦੀ ਲੋੜ ਨਹੀਂ। ਚਲੋ ਹੁਣ ਲਾਸਟ ਗੱਲ ਇੱਕ ਹੋਰ ਕਹਿਣੀ ਹੈ ਵੀ ਇਹ ਦੋਨੋਂ ਮਹਾਨ ਪ੍ਰਚਾਰਕ ਸਾਹਿਬਜ਼ਾਦਿਆਂ ਲਈ ਅਨੰਦਪੁਰ ਸਾਹਿਬ ਵਿਖੇ, ਫਤਿਹਗੜ੍ਹ ਸਾਹਿਬ ਵਿਖੇ ਜਾਂ ਉਸ ਵਿਚਾਰਧਾਰਾ ਬਾਰੇ ਕੀ ਕਹਿ ਰਹੇ ਨੇ ਤੇ ਕੀ ਕਹਿਣਗੇ, ਇਹ ਥੋੜ੍ਹਾ ਜਿਹਾ ਜਿਹੜੇ ਅਸੀਂ ਬੈਠ ਕੇ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਇਹ ਉਹਨਾਂ ਨੇ ਸੋਚਣਾ ਹੈ ਵੀ ਢੱਡਰੀਆਂ ਵਾਲਾ ਕਿਹੜੇ ਅਕਾਲ ਤਖਤ ਨੂੰ ਮੰਨਦਾ ਹੈ, ਨਰਿੰਦਰ ਸਿੰਘ ਕਿਹੜੇ ਅਕਾਲ ਤਖਤ ਨੂੰ ਮੰਨਦਾ ਹੈ, ਤੇ ਇਹਨੂੰ ਸਜ਼ਾ ਕਿਉਂ ਨਹੀਂ ਲਾਈ, ਯਾਨੀ ਕਿ ਢੱਡਰੀਆਂ ਵਾਲੇ ਭਾਈ ਸਾਹਿਬ ਨੂੰ, ਨਰਿੰਦਰ ਖਾਲਸੇ ਨੂੰ ਕਿਉਂ ਲਾਈ, ਇਹ ਤੁਸੀਂ ਦੱਸ ਦਿਓ ਹੁਣ। ਤੇ ਪਰ ਜਿੰਨਾ ਕੁ ਚੇਂਜ ਆਇਆ ਉਹ ਮੈਂ ਦੱਸਦਾ ਵੀ ਕਿਸੇ ਟਾਈਮ ਸ਼੍ਰੀ ਸਾਹਬ ਹੁੰਦੀ ਸੀ ਹੱਥ ਵਿੱਚ, ਉਦੋਂ ਬਾਅਦ ਦੇ ਵਿੱਚ ਖੂੰਡੀਆਂ ਆ ਗਈਆਂ, ਤੇ ਹੁਣ ਜਿਹੜੀਆਂ ਤਸਵੀਰਾਂ ਨੂੰ ਭੰਡਦੇ ਸੀ ਉਹ ਤਸਵੀਰਾਂ ਦੇ ਨਾਲ ਲੋਕਾਂ ਦਾ ਸਨਮਾਨ ਕਰਦੇ ਨੇ। ਬਸ ਇੰਨਾ ਕੁਝ ਕਹਿਣਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।